ਅਗਰ ਜੇ ਆਪਾਂ ਕਮਾਈ ਦੀ ਗੱਲ ਕਰੀਏ, ਉਸ ਚੈਨਲ ਤੋਂ ਘੱਟੋ ਘੱਟ ਮੈਂ ਤੁਹਾਨੂੰ ਕਹਿ ਰਿਹਾ ਵਾਂ ਅੱਸੀ ਹਜ਼ਾਰ ਰੁਪਏ ਤੋਂ ਜ਼ਿਆਦਾ ਕਮਾਈ ਆ ਉਹਦੀ ਉਸ ਚੈਨਲ ਤੇ। ਨਾਲ ਸਬਸਕ੍ਰਾਈਬਰ ਦੇ ਨਾਲ ਨਾਲ ਤੁਹਾਡੇ ਖਾਤੇ ਦੇ ਵਿੱਚ ਪੈਸੇ ਵੀ ਆਉਣਗੇ। ਅਗਰ ਤੁਸੀਂ ਹਾਊਸ ਵਾਈਫ ਹੋ ਜਾਂ ਤੁਸੀਂ ਪਾਰਟ ਟਾਈਮ ਕੰਮ ਕਰਨਾ ਚਾਹੁੰਦੇ ਹੋ ਜਾਂ ਫਿਰ ਤੁਸੀਂ ਸਟੂਡੈਂਟ ਹੋ, ਤੁਹਾਡੇ ਲਈ ਤਾਂ ਬਹੁਤ ਵਧੀਆ ਵਾ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਜੀ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mister Saroay ਦੇ ਵਿੱਚ ਜੀ। ਸੋ ਜਿਹੜੇ ਮੇਰੇ ਭੈਣ ਭਰਾ ਆਪਣਾ ਫੇਸ ਦਿਖਾਏ ਬਿਨਾਂ YouTube, Facebook, Instagram ਤੇ ਕੰਮ ਕਰਨਾ ਚਾਹੁੰਦੇ ਨੇ, ਇਹ ਵੀਡੀਓ ਉਹਨਾਂ ਲਈ ਬਹੁਤ ਜ਼ਰੂਰੀ ਆ। ਅਗਰ ਤੁਸੀਂ ਕਹਿੰਦੇ ਵੀ ਸਾਨੂੰ ਆਪਣਾ ਫੇਸ ਨਾ ਦਿਖਾਣਾ ਪਵੇ, ਅਸੀਂ ਸਿਰਫ ਆਪਣੀ ਵੌਇਸ ਦੇ ਉੱਪਰ ਹੀ ਅਸੀਂ ਕੰਮ ਕਰ ਸਕਦੇ ਹਾਂ, ਤਾਂ ਪਲੀਜ਼ ਇਹ ਵੀਡੀਓ ਉਹਨਾਂ ਲਈ ਆ। ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ, ਕਿਉਂਕਿ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਇੱਕ ਇਹੋ ਜਿਹੇ ਵਧੀਆ ਤੇ ਘੈਂਟ ਟੌਪਿਕ ਦੇ ਬਾਰੇ ਦੱਸਾਂਗਾ। ਅਗਰ ਤੁਸੀਂ ਉਸ ਟੌਪਿਕ ਦੇ ਤੁਸੀਂ ਤੁਸੀਂ ਕੰਮ ਕਰਦੇ ਹੋ ਨਾ, ਤਾਂ ਮੈਂ ਤੁਹਾਨੂੰ ਗਾਰੰਟੀ ਦਿੰਦਾ ਤੁਸੀਂ ਮਹੀਨੇ ਦੇ ਬਹੁਤ ਵਧੀਆ ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ ਜੀ। ਉਹ ਕਿਹੜਾ ਟੌਪਿਕ ਆ, ਤੁਸੀਂ ਉਸ ਤੇ ਕਿਵੇਂ ਕੰਮ ਕਰਨਾ ਵਾ, ਕਿਵੇਂ ਤੁਹਾਨੂੰ ਉਹਦੇ ਤੋਂ ਪੈਸੇ ਆਉਣਗੇ, ਉਹ ਪੂਰੀ ਡਿਟੇਲ ਦੇ ਵਿੱਚ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ ਜੀ। ਸੋ ਵੀਡੀਓ ਨੂੰ ਬਿਲਕੁਲ ਵੀ ਸਕਿਪ ਨਾ ਕਰਿਓ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਦੇਖੋ, ਤੁਸੀਂ ਦੇਖਣਾ YouTube ਦੇ ਉੱਤੇ, Facebook ਦੇ ਉੱਤੇ ਬਹੁਤ ਸਾਰੀਆਂ ਮੋਟੀਵੇਸ਼ਨਲ ਵੀਡੀਓ ਨੇ ਜਿਹੜੀਆਂ ਆਉਂਦੀਆਂ ਨੇ। ਤੁਸੀਂ ਦੇਖਿਆ ਹੋਣਾ ਨਾ, ਮੈਂ ਕਈ ਵਾਰੀ ਬੁੱਧਾ ਦੀਆਂ ਵੀਡੀਓ ਹੋ ਗਈਆਂ ਜਾਂ ਹੋਰ ਵੀਡੀਓ ਹੋ ਗਈਆਂ, ਤੇ ਜਦੋਂ ਤੁਸੀਂ ਵੀਡੀਓ ਦੇਖਦੇ ਹੋ ਨਾ, ਉਹਨਾਂ ਦੀ ਵੌਇਸ ਆ ਜਿਹੜੀ ਬਹੁਤ ਪਿਆਰੀ ਦਿੱਤੀ ਹੁੰਦੀ ਆ, ਤੇ ਉਹਦੇ ਵਿੱਚ ਉਹਨਾਂ ਨੇ ਕੀ ਕੀਤਾ ਹੁੰਦਾ ਵੀ ਆਪਣੀ ਫੇਸ ਨਹੀਂ ਦਿਖਾਇਆ ਹੁੰਦਾ। ਨੜਿੰਨਵੇਂ ਪਰਸੈਂਟ ਲੋਕ ਇਹੋ ਜਿਹੇ ਨੇ ਜਿਨ੍ਹਾਂ ਨੇ ਉਹ ਵੀਡੀਓ ਦੇ ਵਿੱਚ ਆਪਣਾ ਫੇਸ ਦਿਖਾਇਆ ਨਹੀਂ ਹੁੰਦਾ, ਤੇ ਉਹਨਾਂ ਦੇ ਸਬਸਕ੍ਰਾਈਬਰ ਮਿਲੀਅਨਾਂ ਦੇ ਵਿੱਚ ਨੇ, ਮਿਲੀਅਨਾਂ ਦੇ ਵਿੱਚ। ਤੇ ਉਹ ਜਿਹੜੀ ਵੀਡੀਓ ਨੇ ਉਹ ਬਹੁਤ ਛੇਤੀ ਤੇਜ਼ੀ ਨਾਲ ਗਰੋ ਕਰਦੀਆਂ ਨੇ, ਕਿਉਂਕਿ ਉਹ ਜਿਹੜੀ ਵੀਡੀਓ ਨੇ ਉਹਨਾਂ ਦਾ ਬਹੁਤ ਜ਼ਿਆਦਾ ਅੱਜ ਦੇ ਸਮੇਂ ਦੇ ਵਿੱਚ ਟ੍ਰੈਂਡ ਚੱਲ ਰਿਹਾ ਵਾ। ਉੱਧਰ ਦਾ ਵੀਡੀਓ ਤੁਸੀਂ ਵੀ ਬਣਾ ਸਕਦੇ ਹੋ, ਬਹੁਤ ਸੌਖਾ ਵਾ, ਕੋਈ ਔਖਾ ਕੰਮ ਨਹੀਂ ਹੈਗਾ ਉਹ। ਉਹ ਵੀਡੀਓ ਸਿਰਫ ਤੁਸੀਂ ਪੰਜ ਤੋਂ ਦਸ ਮਿੰਟ ਦੇ ਵਿੱਚ ਬਣਾ ਸਕਦੇ ਹੋ, ਉਹ ਵੀ ਸਿਰਫ ਤੁਸੀਂ ਆਪਣੇ ਮੋਬਾਈਲ ਫੋਨ ਦੇ ਉੱਤੋਂ। ਅਗਰ ਤੁਸੀਂ ਹਾਊਸ ਵਾਈਫ ਹੋ ਜਾਂ ਤੁਸੀਂ ਪਾਰਟ ਟਾਈਮ ਕੰਮ ਕਰਨਾ ਚਾਹੁੰਦੇ ਹੋ ਜਾਂ ਫਿਰ ਤੁਸੀਂ ਸਟੂਡੈਂਟ ਹੋ, ਤੁਹਾਡੇ ਲਈ ਤਾਂ ਬਹੁਤ ਵਧੀਆ ਵਾ। ਅਗਰ ਜੇ ਆਪਾਂ ਕਮਾਈ ਦੀ ਗੱਲ ਕਰੀਏ, ਉਸ ਚੈਨਲ ਤੋਂ ਘੱਟੋ ਘੱਟ ਮੈਂ ਤੁਹਾਨੂੰ ਕਹਿ ਰਿਹਾ ਵਾਂ ਅੱਸੀ ਹਜ਼ਾਰ ਰੁਪਏ ਤੋਂ ਜ਼ਿਆਦਾ ਕਮਾਈ ਆ ਉਹਦੀ ਉਸ ਚੈਨਲ ਤੇ, ਕਿਉਂਕਿ ਉਹ ਵੀਡੀਓ ਬਹੁਤ ਜ਼ਿਆਦਾ ਲੋਕ ਦੇਖਦੇ ਨੇ। ਉਹ ਵੀਡੀਓ ਹੈਗੀ ਨੇ ਮੋਟੀਵੇਸ਼ਨਲ ਵੀਡੀਓ, ਉਹ 'ਤੇ ਤੁਸੀਂ ਕਿਵੇਂ ਕੰਮ ਕਰਨਾ ਵਾ ਉਹ ਤੁਹਾਨੂੰ ਮੈਂ ਪੂਰੀ ਡਿਟੇਲ ਤੁਹਾਨੂੰ ਮੈਂ ਫੋਨ ਦੇ ਵਿੱਚ ਦੱਸਾਂਗਾ ਜੀ। ਸੋ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਜੀ। ਆਓ ਜੀ ਆਪਾਂ ਚੱਲਦੇ ਹਾਂ ਮੇਰੀ ਮੋਬਾਈਲ ਸਕਰੀਨ ਦੇ ਉੱਤੇ।
ਫੋਨ 'ਤੇ ਮੋਟੀਵੇਸ਼ਨ ਸਟੋਰੀ ਬਣਾਉਣ ਲਈ ਤੁਹਾਨੂੰ ਸਭ ਤੋਂ ਪਹਿਲਾਂ ਦੇਖੋ ਜੀ, ਤੁਹਾਨੂੰ ਤੁਸੀਂ ਜਾਣਾ ਆਪਣੇ ਗੂਗਲ ਕ੍ਰੋਮ ਦੇ ਵਿੱਚ ਜਾਣਾ, ਕਿਉਂਕਿ ਸਾਨੂੰ ਉਹਦੇ ਲਈ ਸਾਨੂੰ ਸਟੋਰੀ ਚਾਹੀਦੀ। ਅਸੀਂ ਕੀ ਕਰਨਾ ਵਾ, ਆਪਾਂ ਨੇ ਗੂਗਲ ਕ੍ਰੋਮ ਦੇ ਉੱਤੇ ਚਲੇ ਜਾਣਾ। ਗੂਗਲ ਕ੍ਰੋਮ ਦੇ ਉੱਪਰ ਜਾ ਕੇ ਤੁਸੀਂ ਇੱਥੇ ਲਿਖਣਾ motivationals motivational motivational quotes in Hindi ਆ ਗਿਆ, ਇਹ 'ਤੇ ਕਲਿੱਕ ਕਰ ਦੇਣਾ। ਆਹ ਦੇਖੋ ਮੋਟੀਵੇਸ਼ਨਲ ਕੋਟਸ ਆ ਗਏ ਕਿੰਨੇ ਸਾਰੇ, ਮੋਟੀਵੇਸ਼ਨਲ ਕੋਟਸ ਜ਼ਿੰਦਗੀ ਮੇ ਪ੍ਰੇਰਨਾ ਕੇ ਲਈ। ਤੁਸੀਂ ਕੀ ਕਰਨਾ, ਸਾਰਿਆਂ ਨੂੰ ਤੁਸੀਂ ਨਾ ਇਹਨਾਂ ਨੂੰ ਵਾਇਸ ਰਿਕਾਰਡ ਕਰ ਲੈਣਾ। ਜਿਵੇਂ ਇਹਦੇ 'ਚ ਲਿਖਿਆ, कल को आसान बनाने के लिए आज आपको कड़ी मेहनत करनी पड़ेगी, सपनों को सच करने से पहले सपनों को ध्यान से देखना होता है।
ज़माने वही लोग हम पर उंगली उठाते हैं जिनकी हमें पूछने की औकात नहीं होती। ਤੁਸੀਂ ਇਹਨਾਂ ਸਾਰਿਆਂ ਨੂੰ ਨਾ ਪੰਦਰਾਂ ਵੀਹ ਹੋਣਗੇ ਜਿਹੜੇ, ਤੁਸੀਂ ਪੰਦਰਾਂ ਵੀਹ ਨੂੰ ਤੁਸੀਂ ਰਿਕਾਰਡ ਕਰ ਲੈਣਾ ਜੀ। ਇਹਨਾਂ ਨੂੰ ਰਿਕਾਰਡ ਕਰਕੇ ਵਾਇਸ ਰਿਕਾਰਡ ਕਰ ਲੈਣੀ ਹੈ। ਵਾਇਸ ਰਿਕਾਰਡ ਕਰਨ ਤੋਂ ਬਾਅਦ ਫਿਰ ਤੁਸੀਂ ਕੀ ਕਰਨਾ, ਤੁਸੀਂ ਉਸ ਤੋਂ ਬਾਅਦ ਜਦੋਂ ਤੁਸੀਂ ਇਹਨੂੰ ਰਿਕਾਰਡ ਕਰ ਲਓਗੇ ਵਾਇਸ ਰਿਕਾਰਡ ਦੇ ਵਿੱਚ, ਵਾਇਸ ਰਿਕਾਰਡ ਦੇ ਵਿੱਚ ਜਾ ਕੇ ਤੁਸੀਂ ਇਹਨੂੰ ਜਦੋਂ ਰਿਕਾਰਡ ਕਰ ਲਓਗੇ, ਫਿਰ ਤੁਸੀਂ ਗੂਗਲ ਕ੍ਰੋਮ ਆ ਜਿਹੜਾ ਤੁਸੀਂ ਆਪਣਾ ਉਹ ਓਪਨ ਕਰਨਾ ਜੀ। ਗੂਗਲ ਕ੍ਰੋਮ ਨੂੰ ਜਦੋਂ ਓਪਨ ਕਰੋਗੇ, ਤੁਸੀਂ ਗੂਗਲ ਕ੍ਰੋਮ ਦੇ ਉੱਪਰ ਜਾ ਕੇ ਇਹਦੇ 'ਤੇ ਲਿਖਣਾ ਲੈਕਸਿਕਾ, ਲੈਕਸਿਕਾ ਆਰਟਸ ਆ ਗਿਆ ਉੱਪਰ, ਲੈਕਸਿਕਾ ਆਰਟਸ ਆ ਦੇਖੋ ਆ ਗਿਆ। ਆ ਨੰਬਰ ਪਹਿਲੀ ਆਪਸ਼ਨ ਆ ਗਈ ਹੈ ਲੈਕਸਿਕਾ ਆਰਟਸ, ਕਿਉਂਕਿ ਸਾਨੂੰ ਉਹਦੇ ਵਾਸਤੇ ਫੋਟੋ ਚਾਹੀਦੀਆਂ, ਫੋਟੋ ਅਸੀਂ ਕਿੱਥੋਂ ਲੈਣੀਆਂ ਨੇ। ਆ ਲੈਕਸਿਕਾ ਆਰਟਸ ਲਿਖਿਆ, ਜੇ ਆਪਾਂ ਲੈਕਸਿਕਾ ਆਰਟਸ 'ਤੇ ਕਲਿੱਕ ਕਰਾਂਗੇ, ਆ ਦੇਖੋ ਤੁਹਾਡੇ ਕੋਲ ਇੱਧਰ ਇਹਦਾ ਇੰਟਰਫੇਸ ਆਏਗਾ ਜੀ। ਆਪਾਂ ਕੀ ਕਰਨਾ, ਆਪਾਂ ਇਹਦੇ 'ਤੇ ਇੱਥੇ ਲਿਖਾਂਗੇ ਮੋਟੀਵੇਸ਼ਨਲਸ, ਆਪਾਂ ਇੱਥੇ ਲਿਖਾਂਗੇ ਮੋਟੀ ਵੀ ਏ ਮੋਟੀਵੇਸ਼ਨਲਸ ਇਮੇਜ, ਆਪਾਂ ਮੋਟੀਵੇਸ਼ਨਲ ਇਮੇਜ ਲਿਖ ਦਿੰਦੇ ਹਾਂ। ਇੱਥੇ ਤੁਹਾਨੂੰ ਮੋਟੀਵੇਸ਼ਨਲ ਇਮੇਜ ਬਹੁਤ ਸਾਰੀਆਂ ਦੇ ਦੂਗਾ। ਤੁਸੀਂ ਕੀ ਕਰਨਾ, ਆਹ ਦੇਖੋ ਕਿੰਨੀਆਂ ਮੋਟੀਵੇਸ਼ਨਲ ਇਮੇਜ ਦੇਤੀਆਂ। ਤੁਸੀਂ ਜਿਹੜੀਆਂ ਤੁਹਾਨੂੰ ਵਧੀਆ ਲੱਗਦੀਆਂ ਨੇ, ਜੋ ਵੀ ਪੰਦਰਾਂ ਵੀਹ ਜਿੰਨੀ ਵੀ ਤੁਹਾਡੀ ਆਡੀਓ ਦੀ ਲੈਂਥ ਹੈਗੀ ਆ, ਦੋ ਮਿੰਟ ਦੀ, ਤਿੰਨ ਮਿੰਟ ਦੀ, ਤੁਸੀਂ ਉਹਨਾਂ ਨੂੰ ਇੱਦਾਂ ਰਿਕਾਰਡ ਕਰ ਲੈਣਾ, ਸਾਰੇ ਨੂੰ ਡਾਊਨਲੋਡ ਕਰ ਲੈਣਾ ਫੋਟੋ ਨੂੰ। ਇੱਥੋਂ ਡਾਊਨਲੋਡ ਕਿਵੇਂ ਕਰਨਾ ਮੈਂ ਤੁਹਾਨੂੰ ਉਹ ਵੀ ਦੱਸਦਾ। ਜਿਹੜੀ ਮੰਨ ਕੇ ਚੱਲੋ, ਮੰਨ ਕੇ ਆ ਚੱਲੋ ਮੈਨੂੰ ਆਹ ਪਸੰਦ ਆਈ ਹੈ ਫੋਟੋ, ਮੈਂ ਇੱਥੇ ਕਲਿੱਕ ਕਰਾਂਗਾ ਜੀ, ਇਹ ਫੋਟੋ ਡਾਊਨਲੋਡ ਹੋਣੀ ਸ਼ੁਰੂ ਹੋ ਜਾਏਗੀ। ਜੇ ਤੁਸੀਂ ਆਹ ਫੋਟੋ 'ਤੇ ਕਲਿੱਕ ਕਰੋਗੇ, ਆਹ ਦੇਖੋ ਆਪਸ਼ਨ ਆ ਗਈ ਹੈ ਡਾਊਨਲੋਡ ਦੀ ਆਪਸ਼ਨ ਆ ਗਈ, ਤੁਸੀਂ ਇੱਥੇ ਕਲਿੱਕ ਕਰੋਗੇ, ਇਹਦੇ 'ਤੇ ਇਹ ਡਾਊਨਲੋਡ ਦੀ ਆਪਸ਼ਨ ਆ ਗਈ ਹੈ। ਦੇਖੋ ਡਾਊਨਲੋਡ ਕਲਿੱਕ ਕੀਤਾ, ਇਹ ਡਾਊਨਲੋਡ ਮੇਰੀ ਹੋ ਚੁੱਕੀ ਹੈ ਆਲਰੇਡੀ। ਜੇ ਤੁਸੀਂ ਇਹਨੂੰ ਡਾਊਨਲੋਡ ਨਹੀਂ ਕਰ ਸਕਦੇ ਤਾਂ ਤੁਸੀਂ ਇਹਦਾ ਸਕਰੀਨਸ਼ਾਟ ਵੀ ਕਲਿੱਕ ਕਰ ਸਕਦੇ ਹੋ। ਜਿਹੜੀ ਵੀ ਤੁਹਾਨੂੰ ਮੋਟੀਵੇਸ਼ਨਲ ਵੀਡੀਓ ਲੱਗਦੀਆਂ ਨੇ, ਤੁਸੀਂ ਇਹਦੇ ਵਿੱਚੋਂ ਇਹਦੇ ਉਹਨੂੰ ਡਾਊਨਲੋਡ ਕਰ ਸਕਦੇ ਹੋ। ਹੁਣ ਦੇਖੋ ਤੁਹਾਡੇ ਫਿਟ ਫੋਟੋ ਵੀ ਡਾਊਨਲੋਡ ਹੋ ਗਈ ਜੀ, ਤੁਹਾਡੀਆਂ ਵੀਡੀਓਜ਼ ਵੀ ਡਾਊਨਲੋਡ ਹੋ ਗਈਆਂ। ਹੁਣ ਦੇਖੋ ਤੁਹਾਡੇ ਕੋਲ ਫੋਟੋ ਵੀ ਡਾਊਨਲੋਡ ਹੋ ਗਈਆਂ ਜੀ ਤੇ ਤੁਹਾਡੇ ਕੋਲ ਵਾਇਸ ਵੀ ਰਿਕਾਰਡ ਹੋ ਗਈ। ਹੁਣ ਸਾਨੂੰ ਇੱਕ ਵੀਡੀਓ ਚਾਹੀਦੀ ਹੈ, ਅਸੀਂ ਕੀ ਕਰਨਾ, ਗੂਗਲ ਦੇ ਉੱਤੇ ਜਾਵਾਂਗੇ। ਗੂਗਲ ਦੇ ਉੱਪਰ ਜਾ ਕੇ ਅਸੀਂ ਇੱਥੇ ਸਰਚ ਕਰਾਂਗੇ green green screen green screen ink green screen ink video ink video. ਜਦੋਂ ਤੁਸੀਂ ਇੱਦਾਂ ਲਿਖੋਗੇ ਤੁਹਾਨੂੰ ਗ੍ਰੀਨ ਸਕਰੀਨ ਵਾਲੀਆਂ ਬਹੁਤ ਸਾਰੀ ਵੀਡੀਓ ਆ ਜਾਣਗੀਆਂ। ਦੇਖੋ ਕਿੰਨੀਆਂ ਵੀਡੀਓ ਆ ਗਈਆਂ। ਜਦ ਆਪਾਂ ਪਹਿਲਾਂ ਦੀ ਗੱਲ ਕਰੀਏ, ਦੇਖੋ ਆਹ ਜਿਹੜੀ ਪਲੇ ਹੋ ਰਹੀਆਂ ਨੇ, ਆਹ ਦੇਖ ਲਓ, ਆਹ ਸਾਰੇ ਕਿੰਨੀਆਂ ਸੋਹਣੀਆਂ ਤੁਹਾਨੂੰ ਸ਼ੋਅ ਹੋ ਰਹੀਆਂ ਨੇ। ਤੁਸੀਂ ਇਹਨਾਂ 'ਚੋਂ ਕਿਸੇ ਵੀ ਇੱਕ ਵੀਡੀਓ ਨੂੰ ਇੱਕ ਵੀਡੀਓ ਨੂੰ ਤੁਸੀਂ ਡਾਊਨਲੋਡ ਕਰ ਲੈਣਾ ਜੀ। ਡਾਊਨਲੋਡ ਕਰਨ ਤੋਂ ਬਾਅਦ ਇਹ ਤੁਹਾਡੀ ਗੈਲਰੀ ਦੇ ਵਿੱਚ ਆ ਜਾਏਗੀ ਸਿੱਧੀ। ਫਿਰ ਤੁਸੀਂ ਕੀ ਕਰਨਾ, ਜਦੋਂ ਤੁਹਾਡੇ ਕੋਲ ਤਿੰਨੇ ਚੀਜ਼ਾਂ ਦਾ ਮਟੀਰੀਅਲ ਇਕੱਠਾ ਹੋ ਗਿਆ, ਫਿਰ ਤੁਸੀਂ ਕੀ ਕਰਨਾ, ਆਪਣੇ ਵੀ ਐਨ ਵੀਡੀਓ ਐਡੀਟਰ ਦੇ ਵਿੱਚ ਚਲੇ ਜਾਣਾ ਜੀ। ਆ ਵੀ ਐਨ ਵੀਡੀਓ ਐਡੀਟਰ ਦੇ ਵਿੱਚ ਚਲੇ ਗਏ, ਇੱਥੇ ਪਲੱਸ ਦਾ ਨਿਸ਼ਾਨ ਤੁਸੀਂ ਇੱਥੇ ਕਲਿੱਕ ਕਰ ਲੈਣਾ। ਕਲਿੱਕ ਕਰਨ ਤੋਂ ਬਾਅਦ ਨਿਊ ਪ੍ਰੋਜੈਕਟ ਲਿਖਿਆ, ਨਿਊ ਪ੍ਰੋਜੈਕਟ 'ਤੇ ਤੁਸੀਂ ਕਲਿੱਕ ਕਰ ਲੈਣਾ। ਜੋ ਵੀ ਹੁਣ ਅਸੀਂ ਫੋਟੋ ਡਾਊਨਲੋਡ ਕੀਤੀ ਉਹ ਸਾਡੀ ਗੈਲਰੀ ਦੇ ਵਿੱਚ ਆ ਜਾਣੀ ਆ। ਦੇਖੋ ਜੀ ਸਾਡੀ ਗੈਲਰੀ ਦੇ ਵਿੱਚ ਆ ਗਿਆ ਜੋ ਵੀ ਫੋਟੋ ਮੈਂ ਡਾਊਨਲੋਡ ਕੀਤੀਆਂ ਸੀ। ਆ ਦੇਖੋ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਵੀ ਜੋ ਵੀ ਸਾਨੂੰ ਫੋਟੋ ਚਾਹੀਦੀ ਨੇ ਆਪਾਂ ਸਿਲੈਕਟ ਕਰ ਲਾਂਗੇ ਉਹਨਾਂ ਨੂੰ। ਮੰਨ ਕੇ ਚੱਲੋ ਮੈਨੂੰ ਆਹ ਫੋਟੋ ਚਾਹੀਦੀ, ਆਹ ਚਾਹੀਦੀ, ਆਹ ਚਾਹੀਦੀ ਆ। ਮੰਨ ਕੇ ਚੱਲੋ ਮੈਂ ਇਹਦੇ 'ਚੋਂ ਅੱਠ ਦਸ ਫੋਟੋ ਮੈਂ ਇਹਦੇ 'ਚੋਂ ਡਾਊਨਲੋਡ ਕਰ ਲੈਣਾ, ਇਹਦੇ 'ਚੋਂ ਸੇਵ ਕਰ ਲਈਆਂ। ਹੁਣ ਉਸ ਤੋਂ ਬਾਅਦ ਇੱਥੇ ਪਲੱਸ ਦੇ ਨਿਸ਼ਾਨ 'ਤੇ ਕਲਿੱਕ ਕਰਾਂਗਾ, ਆਹ ਦੇਖੋ ਮੇਰੇ ਫੋਟੋ 'ਤੇ ਚਲੀ ਗਈ ਆ। ਆਹ ਦੇਖੋ ਸਾਰੀਆਂ ਮੇਰੀਆਂ ਫੋਟੋ ਆ ਗਈਆਂ। ਇੱਕ ਚੀਜ਼ ਦਾ ਤੁਸੀਂ ਖਾਸ ਧਿਆਨ ਰੱਖਣਾ, ਜਿਹੜੇ ਤੁਸੀਂ ਸਾਰੇ ਗਲਤੀ ਕਰਦੇ ਹੋ, ਉੱਪਰ ਓਰੀਜਨਲ ਸਾਈਜ਼ ਦੱਸਿਆ ਨਾ, ਇਹਦੀ ਥਾਂ 'ਤੇ ਆਪਾਂ YouTube ਆ ਜਿੱਥੇ ਸੋਲਾਂ ਪੁਆਇੰਟ ਨੌ ਆਪਾਂ ਇਹ ਕਰਨਾ ਵਾ। ਆਹ ਦੇਖੋ YouTube ਵਾਲਾ ਆਪਸ਼ਨ ਆ ਗਈ ਆ। ਠੀਕ ਹੈ ਜੀ, ਇਹਨੂੰ ਆਪਾਂ ਇੱਦਾਂ ਹੀ ਰਹਿਣ ਦੇਣਾ। ਹੁਣ ਆਪਾਂ ਇਹਨੂੰ ਪਲੇ ਕਰਕੇ ਦੇਖਦੇ ਹਾਂ। ਦੇਖੋ ਆ ਦੇਖੋ ਹੋ ਗਿਆ। ਆਹ ਲਾਸਟ ਤੇ ਲੈ ਕੇ ਜਾਣਾ ਆਪਾਂ, ਇਹਨੂੰ ਇੱਥੋਂ ਡਿਲੀਟ ਕਰ ਦੇਣਾ। ਆ ਦੇਖੋ ਕਿੰਨੀ ਸੋਹਣੀ ਵੀਡੀਓ ਬਣ ਕੇ ਰੈਡੀ ਹੋ ਗਈ। ਹੁਣ ਇਹਦੇ 'ਚ ਆਡੀਓ ਤਾਂ ਹੈ ਨਹੀਂ ਗੀ। ਹੁਣ ਆਪਾਂ ਇਹਦੇ 'ਚ ਆਡੀਓ ਲਾਉਣੀ ਆ। ਆਪਾਂ ਆਡੀਓ ਕਿੱਦਾਂ ਲਾਵਾਂਗੇ? ਆਪਾਂ ਆਹ ਪਲੱਸ ਇੱਥੇ ਨਿਸ਼ਾਨ 'ਤੇ ਕਲਿੱਕ ਕਰਾਂਗੇ, ਆ ਤਿੰਨ ਆ ਗਏ ਆਪਸ਼ਨ ਆ ਗਿਆ ਆਪਣੇ ਕੋਲ। ਆਪਾਂ ਇੱਥੇ ਕਲਿੱਕ ਕਰ ਦਾਂਗੇ। ਇੱਕ ਵਾਰੀ ਤੁਹਾਨੂੰ ਮੈਂ ਫਿਰ ਦਿਖਾਉਣਾ। ਅਤੇ ਇੱਥੇ ਕਲਿੱਕ ਕੀਤਾ, ਮਿਊਜ਼ਿਕ, ਸਾਊਂਡ, ਰਿਕਾਰਡਿੰਗ। ਤੁਸੀਂ ਇੱਥੋਂ ਵੀ ਰਿਕਾਰਡ ਕਰ ਸਕਦੇ ਹੋ। ਤੁਸੀਂ ਤੁਸੀਂ ਇੱਥੋਂ ਵੀ ਤੁਸੀਂ ਇਹ ਚੀਜ਼ ਨੂੰ ਤੁਸੀਂ ਰਿਕਾਰਡ ਕਰ ਸਕਦੇ ਹੋ। ਜੇ ਮੰਨ ਲਓ ਤੁਸੀਂ ਕਹਿੰਦੇ ਵੀ ਅਸੀਂ ਵਾਇਸ ਰਿਕਾਰਡ ਨਹੀਂ ਕਰਨਾ ਚਾਹੁੰਦੇ ਹੈਗੇ, ਤਾਂ ਤੁਸੀਂ ਕੀ ਕਰ ਸਕਦੇ ਹੋ? ਤੁਸੀਂ ਇੱਥੇ ਰਿਕਾਰਡਿੰਗ ਦਾ ਆਪਸ਼ਨ ਦਿੱਤਾ ਪਿਆ ਵਾ, ਤੁਸੀਂ ਇੱਥੇ ਉੱਥੇ ਵੀ ਰਿਕਾਰਡ ਕਰ ਸਕਦੇ ਹੋ। ਔਨ the spot ਵੀ ਤੁਸੀਂ ਰਿਕਾਰਡ ਕਰ ਸਕਦੇ ਹੋ ਜੀ। ਅਤੇ ਉਸ ਤੋਂ ਬਾਅਦ ਜਦੋਂ ਤੁਸੀਂ ਰਿਕਾਰਡ ਕਰ ਲਓਗੇ ਤਾਂ ਤੁਸੀਂ ਤੁਹਾਡੀ ਉਹ ਰੈਡੀ ਹੋ ਜਾਏਗੀ। ਆਪਾਂ ਕਹਿੰਦੇ ਵੀ ਸਾਡੇ ਕੋਲ ਪਹਿਲਾਂ ਹੀ ਆਲਰੇਡੀ ਰਿਕਾਰਡ ਹੈਗੀ ਆ, ਤਾਂ ਇੱਥੇ ਮਿਊਜ਼ਿਕ 'ਤੇ ਕਲਿੱਕ ਕਰਾਂਗੇ। ਕਲਿੱਕ ਕਰਨ ਤੋਂ ਬਾਅਦ ਜਿੱਥੇ ਆ ਲਿਖਿਆ ਵਾ ਆਪਣੇ, ਜਿੱਥੋਂ ਆਹ ਲਿਖਿਆ ਨਾ ਉੱਪਰ ਦੇਖੋ ਲਿੰਕ ਐਕਸਟ੍ਰੈਕਟ ਫਰੋਮ, ਇੱਥੇ ਮੋਰ ਲਿਖਿਆ ਵਾ। ਤੁਸੀਂ ਕੀ ਕਰਨਾ, ਜਿੱਥੇ ਮੋਰ ਲਿਖਿਆ ਨਾ, ਆ ਮੋਰ 'ਤੇ ਤੁਸੀਂ ਕਲਿੱਕ ਕਰ ਦੇਣਾ। ਕਲਿੱਕ ਕਰਨ ਤੋਂ ਬਾਅਦ ਫਾਈਲ ਐਪ 'ਤੇ ਜਾਣਾ ਵਾ। ਜਿੱਥੇ ਵੀ ਤੁਸੀਂ ਆਪਣੀ ਆਡੀਓ ਸੇਵ ਕੀਤੀ ਹੋਏਗੀ, ਤੁਹਾਨੂੰ ਉਹ ਆਡੀਓ ਦੇ ਉੱਤੇ ਚੱਕ ਕੇ ਇਹ ਲੈ ਜਾਏਗਾ। ਦੇਖੋ ਮੇਰੀ ਆ ਇੱਥੇ ਸੇਵ ਕੀਤੀ, ਉਹ ਮੋਟੀਵੇਸ਼ਨ ਲਿਖਿਆ ਹੋਇਆ। ਮੈਂ ਤੇ ਮੈਂ 'ਤੇ ਕਲਿੱਕ ਕਰਾਂਗਾ, ਇਹਨੂੰ ਓਪਨ ਕਰ ਦਾਂਗਾ, ਇਹ ਆਟੋਮੈਟਿਕ ਆ ਜਾਏਗੀ। ਮੈਂ ਇਹ 'ਤੇ ਕਲਿੱਕ ਕਰ ਦਾਂਗਾ, ਇਹਦੇ ਵਿੱਚ ਆ ਚੁੱਕੀ ਆ। ਓਕੇ ਜੀ, ਹੁਣ ਮੈਂ ਇੱਥੇ ਕਲਿੱਕ ਕਰਾਂਗਾ, ਮੇਰੀ ਆ ਰਹੀ ਹੈ। ਇੱਕ ਵਾਰੀ ਮੈਂ ਤੁਹਾਨੂੰ ਸੁਣਾ ਵੀ ਦਿੰਦਾ ਵਾਂ।
जिसने भी किया है कुछ बड़ा, वो कभी किसी से नहीं डरा। आई।
ਆਹ ਦੇਖੋ, ਆਹ ਵਾ ਜਿਹੜੀ ਮੈਂ ਆਡੀਓ ਕੀਤੀ। ਮੈਂ ਯੂਜ਼ 'ਤੇ ਕਲਿੱਕ ਕਰਾਂਗਾ, ਆਹ ਆਟੋਮੈਟਿਕ ਤੁਸੀਂ ਇੱਥੇ ਆਵਾਜ਼ ਇਹਦੀ ਘਟਾ ਵਧਾ ਵੀ ਸਕਦੇ ਹੋ ਤੁਸੀਂ। ਇੱਥੇ ਮੈਂ ਓਕੇ ਕਰ ਦੇਣਾ। ਆਹ ਦੇਖੋ, ਹੁਣ ਮੇਰੀ ਸੁਣੋ ਕੇ ਦੇਖੋ ਇੱਕ ਵਾਰੀ।
जिसने भी किया है कुछ बड़ा, वो कभी किसी से नहीं डरा। आई। जिसने भी खुद को खर्च किया है, आई दुनिया ने उस
ਆਹ ਦੇਖੋ ਕਿੰਨੀ ਸੋਹਣੀ ਬਣ ਗਈ ਆ। ਹੁਣ ਮੈਂ ਕਹਿੰਦਾ ਵੀ ਇਹਦੇ ਵਿੱਚ ਮਤਲਬ ਵੀ ਇਹਦੇ ਵਿੱਚ ਥੋੜ੍ਹਾ ਜਿਹਾ ਇਫੈਕਟ ਲੱਗੇ, ਜਿਹੜੀ ਹੋਰ ਜ਼ਿਆਦਾ ਸੋਹਣੀ ਚੀਜ਼ ਬਣ ਸਕੇ ਇਹ। ਤਾਂ ਤੁਸੀਂ ਕੀ ਕਰਨਾ, ਇਫੈਕਟ ਲਾਉਣ ਦੇ ਲਈ ਤੁਸੀਂ ਆਪਣੀ ਆ ਇਫੈਕਟ ਐਕਸ ਲਿਖਿਆ, ਤੁਸੀਂ ਇਹ 'ਤੇ ਕਲਿੱਕ ਕਰਨਾ। ਇਫੈਕਟ 'ਤੇ ਕਲਿੱਕ ਕਰਨ ਤੋਂ ਬਾਅਦ ਤੁਸੀਂ ਇਹਦੇ 'ਤੇ ਜਿਵੇਂ ਆਹ ਇਫੈਕਟ ਲੱਗੇ ਹੋਏ ਨੇ, ਦੇਖੋ ਕਿੰਨੇ ਇਫੈਕਟ ਆ ਗਏ। ਮੈਂ ਇਹਦੇ 'ਤੇ ਆਹ ਇਫੈਕਟ ਲਾਉਣਾ ਚਾਹੁੰਦਾ। ਆਹ ਦੇਖੋ ਆਹ ਲੱਗਦਾ, ਮੈਂ ਇੱਥੇ ਕਲਿੱਕ ਕਰ ਦਾਂਗਾ। ਹੁਣ ਅਗਲੀ 'ਤੇ ਆ ਜਾਓ, ਇੱਥੇ ਫਿਰ ਇਫੈਕਟਸ 'ਤੇ ਜਾਓ। ਇਫੈਕਟਸ 'ਤੇ ਜਾਣ ਤੋਂ ਬਾਅਦ ਤੁਸੀਂ ਆਹ ਲਗਾ ਦਿਓ, ਆਹ ਆ ਜਾਏਗਾ ਇੱਦਾਂ ਦਾ। ਤੁਸੀਂ ਇਹ 'ਤੇ ਐਡਜਸਟ ਕਰ ਦਿਓ। ਹੁਣ ਅਗਲਾ ਆ ਜਾਏਗਾ, ਤੁਸੀਂ ਇਹਦੇ 'ਤੇ ਫਿਰ ਇਫੈਕਟਸ 'ਤੇ ਜਾਓ ਜੀ। ਇਫੈਕਟਸ 'ਤੇ ਜਾਣ ਤੋਂ ਬਾਅਦ ਤੁਸੀਂ ਆਹ ਲਗਾ ਦਿੱਤੇ, ਆਹ ਦੇਖੋ ਇੱਦਾਂ ਦਾ ਆ ਜਾਏਗਾ। ਮਤਲਬ ਤੁਸੀਂ ਸਾਰਿਆਂ ਦੇ ਉੱਤੇ ਇਸੇ ਤਰ੍ਹਾਂ ਤੁਸੀਂ ਲਗਾ ਸਕਦੇ ਹੋ। ਤੁਸੀਂ ਹੁਣ ਸੁਣ ਕੇ ਦੇਖੋ।
जिसने भी किया है कुछ बड़ा, वो कभी किसी से नहीं डरा। आई। जिसने भी खुद को खर्च किया है, आई दुनिया ने उसी।
ਆਹ ਦੇਖੋ ਸੋਹਣਾ ਬਣ ਗਿਆ ਹੁਣ, ਕਿੰਨਾ ਸੋਹਣਾ ਬਣ ਗਿਆ ਇਹ। ਹੁਣ ਆਪਾਂ ਕਹਿੰਦੇ ਵੀ ਯਾਰ ਇਹਦੇ ਪਿੱਛੇ ਇੱਕ ਬੈਕਗਰਾਉਂਡ ਮਿਊਜ਼ਿਕ ਲੱਗ ਜੇ। ਤੁਸੀਂ ਕਿੰਨਾ ਪਲੱਸ ਦੇ ਨਿਸ਼ਾਨ 'ਤੇ ਕਲਿੱਕ ਕਰਨਾ, ਮਿਊਜ਼ਿਕ 'ਤੇ ਜਾਣਾ। ਮਿਊਜ਼ਿਕ 'ਤੇ ਜਾਣ ਤੋਂ ਬਾਅਦ ਮਿਊਜ਼ਿਕ 'ਤੇ ਕਲਿੱਕ ਕਰਨਾ। ਤੁਸੀਂ ਇੱਥੇ ਤੁਹਾਨੂੰ ਦੇਖੋ ਮਿਊਜ਼ਿਕ ਮਿਲ ਗਈ ਕਿੰਨੀ ਤਰ੍ਹਾਂ ਦੇ, ਹੈ ਨਾ। ਆਹ ਫਰੈਸ਼ ਹੋ ਗਿਆ, ਪੋਪ ਹੋ ਗਿਆ, ਡੋਮਿਨਿਕ ਹੋ ਗਿਆ। ਆਪਾਂ ਫਰੈਸ਼ 'ਤੇ ਕਲਿੱਕ ਕਰਦੇ, ਪਸੰਦ ਵੀ ਇਹ ਕਿੱਦਾਂ ਦਾ ਵਾ। ਆਹ ਮੋਟੀਵੇਸ਼ਨ ਲਈ ਆ। ਦੇਖੋ ਆਪਾਂ ਇਹਨੂੰ ਹੀ ਆਪਾਂ ਲੈ ਲੈਂਦੇ, ਤੁਸੀਂ ਇਹ ਤਾਂ ਯੂਜ਼ ਕਰੋਗੇ ਤੇ ਇਹ ਆ ਜਾਏਗਾ। ਇਹਦੀ ਥੋੜ੍ਹੀ ਜਿਹੀ ਸਾਊਂਡ ਆਪਾਂ ਘਟਾ ਦਾਂਗੇ। ਆਪਾਂ ਇਹਦੀ ਆਪਾਂ ਪੰਜ ਛੇ ਹੀ ਰੱਖਾਂਗੇ, ਜ਼ਿਆਦਾ ਆਪਾਂ ਸਾਊਂਡ ਨਹੀਂ ਦੇਖਣੀ ਦੀ। ਇਹ ਤੁਸੀਂ ਸੈਟਿੰਗ ਕਰ ਸਕਦੇ ਇੱਥੋਂ, ਸੱਤ ਕਰ ਲਈ ਮੈਂ ਤੇ ਓਕੇ ਕਰਤਾ। ਹੁਣ ਆਪਾਂ ਸੁਣ ਕੇ ਦੇਖਦੇ ਹਾਂ।
जिसने भी किया है कुछ बड़ा, वो कभी किसी से नहीं डरा। आई।
जिसने भी खुद को खर्च किया है,
ਆਹ ਦੇਖੋ ਆਪਣਾ ਮਿਊਜ਼ਿਕ ਵੀ ਰੈਡੀ ਹੋ ਗਿਆ ਜੀ ਆਪਣਾ, ਤੇ ਆਡੀਓ ਵੀ ਰੈਡੀ ਹੋ ਗਈ ਆ। ਦੇਖੋ ਆਪਣਾ ਬਣ ਕੇ ਰੈਡੀ ਹੋ ਗਿਆ। ਤੁਸੀਂ ਕੀ ਕਰ ਸਕਦੇ ਹੋ, ਤੁਸੀਂ ਇਹਨੂੰ ਐਕਸਪੋਰਟ ਕਰ ਸਕਦੇ ਹੋ, ਤੁਸੀਂ ਇਹਨੂੰ ਐਕਸਪੋਰਟ ਕਰ ਸਕਦੇ ਹੋ। ਇਹ ਤੁਹਾਨੂੰ ਮੈਂ ਦੋ ਇੱਕ ਤਰੀਕਾ ਤਾਂ ਮੇਰਾ ਇਹ ਹੋ ਗਿਆ, ਹੁਣ ਤੁਹਾਨੂੰ ਮੈਂ ਦੂਜਾ ਤਰੀਕਾ ਵੀ ਦੱਸਦਾ। ਪਹਿਲਾਂ ਆਪਾਂ ਇਹਨੂੰ ਐਕਸਪੋਰਟ ਕਰ ਲੈਂਦੇ ਹਾਂ ਇੱਕ ਨੂੰ, ਇਹਨੂੰ ਐਕਸਪੋਰਟ ਹੋ ਲੈਂਦੇ ਇੱਕ ਨੂੰ। ਜਦੋਂ ਇਹ ਐਕਸਪੋਰਟ ਹੋ ਜਾਏਗੀ ਤੁਹਾਨੂੰ ਮੈਂ ਇਹ ਵੀ ਚੀਜ਼ ਦਿਖਾਵਾਂਗਾ ਬਣ ਕੇ ਵੀ ਇਹ ਕਿਵੇਂ ਦੀ ਬਣਦੀ ਆ। ਤੇ ਜਿਹੜੀ ਦੂਜੀ ਮੈਂ ਤੁਹਾਨੂੰ ਇੱਕ ਹੋਰ ਬਣਾਉਣਾ ਚਾਹੁੰਦਾ ਵਾਂ, ਤੁਹਾਨੂੰ ਮੈਂ ਦਿਖਾਉਣਾ ਚਾਹੁੰਦਾ ਇੱਕ ਹੋਰ ਗ੍ਰੀਨ ਸਕਰੀਨ ਵਾਲੀ ਜਿਹੜੀ ਆਪਾਂ ਇੰਕ ਵਾਲੀ ਡਾਊਨਲੋਡ ਕੀਤੀ ਸੀ, ਉਹ ਤੁਸੀਂ ਕਿਵੇਂ ਬਣਾ, ਉਹ ਵੀ ਬਹੁਤ ਜ਼ਿਆਦਾ ਵਧੀਆ ਬਣਦੀ ਆ, ਉਹ ਵੀ ਤੁਸੀਂ ਬਣਾ ਸਕਦੇ ਹੋ। ਹੁਣ ਮੈਂ ਦੇਖੋ ਮੇਰੀ ਗੈਲਰੀ ਦੇ ਵਿੱਚ ਨਾ ਸੇਵ ਹੋ ਜਾਏਗੀ ਜੀ ਇਹ, ਤੇ ਮੈਂ ਤੁਹਾਨੂੰ ਗੈਲਰੀ ਦੇ ਵਿੱਚ ਲੈ ਜਾ ਕੇ ਨਾ ਪਲੇ ਕਰਕੇ ਦਿਖਾਉਣਾ। ਹੁਣ ਮੈਂ ਤੁਹਾਨੂੰ ਆਪਣੀ ਗੈਲਰੀ 'ਚ ਲੈ ਕੇ ਜਾਂਦਾ ਵਾਂ, ਗੈਲਰੀ ਦੇ ਵਿੱਚ ਆਹ ਪਈ ਆ, ਹੁਣ ਮੈਂ ਤੁਹਾਨੂੰ ਦਿਖਾਉਣਾ ਵਾਂ। ਦੇਖੋ
वो कभी किसी से नहीं डरा। आई जिसने भी खुद को खर्च किया है, आई दुनिया ने उसी को गूगल पर सर्च किया है।
ਦੇਖੋ ਇਹ ਇਸ ਤਰ੍ਹਾਂ ਦੀ ਬਣ ਗਈ ਹੈ ਨਾ। ਹੁਣ ਮੈਂ ਕਹਿੰਦਾ ਵੀ ਯਾਰ ਗ੍ਰੀਨ ਸਕਰੀਨ ਵਾਲੀ ਬਣੇ, ਗ੍ਰੀਨ ਸਕਰੀਨ ਲਈ ਮੈਂ ਚਾਹੁੰਦਾ ਜਿਹੜੀ ਆਪਾਂ ਇੰਕ ਵਾਲੀ ਡਾਊਨਲੋਡ ਕੀਤੀ ਸੀ, ਉਹਦੇ ਲਈ ਤੁਸੀਂ ਕੀ ਕਰਨਾ ਵਾ, ਉਹਦੇ ਲਈ ਫਿਰ ਤੁਸੀਂ ਆਪਣੀ ਵੀ ਐਨ ਐਪਲੀਕੇਸ਼ਨ ਦੇ ਵਿੱਚ ਚਲੇ ਜਾਣਾ ਜੀ। ਆਪਣਾ ਜਿਹੜਾ ਪ੍ਰੋਜੈਕਟ ਸੀ ਆਪਾਂ ਵਰਕ ਦਾ ਆਪਾਂ ਕਲਿੱਕ ਕਰਾਂਗੇ, ਆਪਾਂ ਇਸ ਪ੍ਰੋਜੈਕਟ 'ਤੇ ਕਰਾਂਗੇ, ਪ੍ਰੋਜੈਕਟ 'ਤੇ ਕਲਿੱਕ ਕਰਾਂਗੇ, ਦੇਖੋ ਆਪਣਾ ਸਾਰਾ ਪ੍ਰੋਜੈਕਟ ਆ ਗਿਆ ਜੀ।
जिसने
ਹੁਣ ਤੁਸੀਂ ਗ੍ਰੀਨ ਵਾਲੇ 'ਤੇ ਕੀ ਕਰਨਾ, ਜਿੱਥੇ ਆਹ ਪਲੱਸ ਦਾ ਨਿਸ਼ਾਨ ਆ ਜੀ, ਤੁਸੀਂ ਪਲੱਸ ਦੇ ਨਿਸ਼ਾਨ 'ਤੇ ਕਲਿੱਕ ਕਰ ਦੇਣਾ। ਇੱਥੇ ਸਟੋਕ ਲਿਖਿਆ, ਇੱਥੇ ਸਟਿੱਕਰ ਲਿਖਿਆ, ਆਪਾਂ ਸਟੋਕ 'ਤੇ ਕਲਿੱਕ ਕਰਾਂਗੇ। ਸਟੋਕ 'ਤੇ ਕਲਿੱਕ ਕਰਨ ਤੋਂ ਬਾਅਦ ਜਿਹੜੀ ਆਪਾਂ ਗ੍ਰੀਨ ਸਕਰੀਨ ਵਾਲੀ ਸੀ, ਆਹ ਸੀ ਬੱਤੀ ਸੈਕਿੰਡ ਦੀ, ਆਹ ਦੇਖੋ ਉੱਪਰ ਲੱਗ ਗਈ ਹੁਣ। ਆਹ ਦੇਖੋ ਹੁਣ ਮੈਨੂੰ ਪਲੇ ਕਰਕੇ ਦੇਖਦਾ,
है कुछ बड़ा, वो कभी किसी से नहीं डरा। आई
ਆਹ ਦੇਖੋ ਇਹ ਆ ਗਿਆ। ਇਹ ਆਪਾਂ ਇਹਨੂੰ ਚੱਕ ਕੇ ਥੋੜ੍ਹੀ ਜਿਹੀ 'ਤੇ ਕਲਿੱਕ ਕਰਦੇ, ਇਹਨੂੰ ਆਪਾਂ ਚੱਕ ਕੇ ਅੱਗੇ ਲੈ ਜਾਂਦੇ ਹਾਂ। ਹੁਣ ਦੇਖੀਏ ਇਹਨੂੰ ਪਲੇ ਕਰਕੇ,
को खर्च किया है, आई दुनिया ने उसी को गूगल पर।
ਆਹ ਦੇਖੋ ਇੱਦਾਂ ਦੀ ਆ। ਪਰ ਜਿਹੜੇ ਸਾਡੀਆਂ ਫੋਟੋਆਂ ਨੇ ਉਹ ਨਹੀਂ ਸਾਨੂੰ ਦਿਖਦੀਆਂ ਪਈਆਂ, ਉਹ ਕਿਵੇਂ ਦਿਖਣਗੀਆਂ? ਹੁਣ ਤੁਸੀਂ ਇਸ ਲੇਅਰ ਨੂੰ, ਗ੍ਰੀਨ ਵਾਲੀ ਸਕਰੀਨ ਨੂੰ ਤੁਸੀਂ ਲੇਅਰ ਨੂੰ ਕਲਿੱਕ ਕਰ ਲੈਣਾ ਜੀ। ਕਲਿੱਕ ਕਰਨ ਤੋਂ ਬਾਅਦ ਤੁਸੀਂ ਥੱਲੇ ਆ ਜਾਣਾ, ਕਿੰਨੀ ਆਪਸ਼ਨ ਦਿੱਤੀਆਂ ਹੋਈਆਂ। ਦੇਖੋ ਆਹ ਕਰੋਮਾ ਲਿਖਿਆ, ਕਰੋਮੇ 'ਤੇ ਕਲਿੱਕ ਕਰ ਦੇਣਾ ਜੀ। ਕਲਿੱਕ ਕਰਨ ਤੋਂ ਬਾਅਦ ਤੁਸੀਂ ਇਹਨੂੰ ਗ੍ਰੀਨ ਨੂੰ ਚੱਕ ਕੇ ਇੱਥੇ ਲੈ ਜਾਣਾ। ਦੇਖੋ ਉਹ ਹੋ ਗਿਆ। ਹੁਣ ਆਪ ਇਹਨੂੰ ਤੁਸੀਂ ਯੈਸ ਕਰ ਦਿਓ। ਹੁਣ ਆਪਾਂ ਇੱਥੇ ਦੇਖਦੇ ਹਾਂ, ਦੇਖੋ ਹੁਣ ਪਲੇ ਕਰਕੇ ਦੇਖਦੇ ਹਾਂ, ਦੇਖ ਲਓ ਹੁਣ ਤੁਸੀਂ
जिसने भी किया है कुछ बड़ा, वो कभी किसी से नहीं डरा। आई जिसने भी
ਆਹ ਥੋੜ੍ਹੀ ਜਿਹੀ ਵਿੱਚ ਆਹ ਸਹੀ ਨਹੀਂ ਲੱਗਦੀ ਹੈਗੀ। ਆਪਾਂ ਇੱਥੇ ਕੀ ਕਰਨਾ, ਆਪਾਂ ਫਿਰ 'ਤੇ ਕਲਿੱਕ ਕਰਕੇ ਆਪਾਂ ਕਰੋਮਾ 'ਤੇ ਜਾਵਾਂਗੇ ਜੀ। ਕਰੋਮਾ 'ਤੇ ਜਾ ਕੇ ਆਪਾਂ ਇਹਨੂੰ ਥੋੜ੍ਹਾ ਜਿਹਾ ਉੱਪਰ ਚੱਕ ਕੇ ਲੈ ਜਾਂਗੇ। ਦੇਖੋ ਇੱਥੋਂ ਤੁਸੀਂ ਵਧਾ ਘਟਾ ਵੀ ਸਕਦੇ ਹੋ, ਇਹਨੂੰ ਇੱਦਾਂ ਕਰ ਲਓ ਤਾਂ ਵੀ ਸੋਹਣੀ ਲੱਗੇਗੀ। ਤੁਸੀਂ ਇੱਥੋਂ ਵੀ ਇਹਦੀ ਇਫੈਕਟ ਕਰ ਸਕਦੇ ਹੋ ਜਿਹੜੇ ਥੱਲੇ ਦਿੱਤੇ ਹੋਏ ਨੇ, ਹੈ ਨਾ। ਇਨਸੈਂਟੀ ਐਂਡ ਸਪਿਲ ਨੂੰ ਤੁਸੀਂ ਇੱਥੇ ਯੈਸ ਕਰ ਦਿਓ। ਹੁਣ ਦੇਖੋ
जिसने भी खुद को खर्च किया है, आई दुनिया ने उसी को गूगल पर सर्च किया है। आई अगर सूरज
ਦੇਖੋ ਕਿੰਨੀ ਸੋਹਣੀ ਚੀਜ਼ ਬਣ ਕੇ ਰੈਡੀ ਹੋ ਗਈ ਇਹ। ਹੁਣ ਮੈਂ ਕੀ ਕਰਦਾ, ਮੈਂ ਇਹਨੂੰ ਵੀ ਐਕਸਪੋਰਟ ਕਰਕੇ ਦੇਖਦਾ। ਹੁਣ ਇਹ ਦੇਖੋ ਦੋਨੇ ਦੇ ਵਿੱਚ ਤੁਹਾਨੂੰ ਮੈਂ ਦਿਖਾਊਂਗਾ ਦੋਨਾਂ ਦੇ ਵਿੱਚ ਕੀ ਅੰਤਰ ਆ। ਹੁਣ ਤੁਸੀਂ ਦੋਨੇ ਦੇਖਿਓ, ਪਹਿਲੀ ਵਾਲੀ ਵੀ ਤੁਸੀਂ ਦੇਖ ਲਈ ਆ, ਦੂਜੀ ਵੀ ਦੇਖ ਲਈ ਆ, ਇਹ ਤੇ ਦੋਵਾਂ ਦੇ ਵਿੱਚ ਅੰਤਰ ਦੇਖਿਓ। ਤੁਹਾਨੂੰ ਜਿਹੜੀ ਵੀ ਚੀਜ਼ ਵਧੀਆ ਲੱਗੂਗੀ ਤੁਸੀਂ ਉਸੇ ਚੀਜ਼ ਨੂੰ ਤੁਸੀਂ ਅਪਲਾਈ ਕਰ ਸਕਦੇ ਹੋ। ਇਹਦੇ 'ਤੇ ਕੋਈ ਕਾਪੀਰਾਈਟ ਨਹੀਂ ਆਏਗਾ, ਕੋਈ ਕਿਸੇ ਤਰ੍ਹਾਂ ਦਾ ਨਹੀਂ ਆਏਗਾ, ਸਿਰਫ ਤੁਹਾਡੀ ਵਾਇਸ ਦੇ ਵਿੱਚ ਇਹ ਰਿਕਾਰਡ ਹੋਣਾ ਚਾਹੀਦਾ। ਇਹ ਤੁਹਾਡਾ ਜਿਹੜਾ YouTube channel ਹੈ ਬੜੀ ਛੇਤੀ ਤੁਹਾਡਾ ਵਾਇਰਲ ਹੋਊਗਾ। ਹੁਣ ਮੈਂ ਤੁਹਾਨੂੰ ਆਪਣੀ ਗੈਲਰੀ ਦੇ ਵਿੱਚ ਲੈ ਕੇ ਜਾਂਦਾ। ਇਹ ਦੇਖੋ ਹੁਣ ਸੇਵ ਹੋ ਗਿਆ ਮੇਰੇ ਕੋਲ ਆਲਰੇਡੀ, ਠੀਕ ਹੈ ਜੀ। ਹੁਣ ਸੇਵ ਹੋਣ ਤੋਂ ਬਾਅਦ ਪਹਿਲਾਂ ਮੈਂ ਤੁਹਾਨੂੰ ਦਿਖਾਉਂਦਾ ਵਾਂ ਜਿਹੜਾ ਆਪਾਂ ਪਹਿਲਾਂ ਬਣਾਇਆ ਸੀ, ਪਹਿਲਾਂ ਮੈਂ ਤੁਹਾਨੂੰ ਉਹ ਦਿਖਾਉਂਦਾ ਵਾਂ। ਮੈਂ ਆਪਣੀ ਗੈਲਰੀ ਦੇ ਵਿੱਚ ਚਲਾ ਗਿਆ, ਜਿਹੜਾ ਮੇਰਾ ਪਹਿਲਾਂ ਹੋਇਆ ਸੀਗਾ ਤੁਹਾਨੂੰ ਮੈਂ ਪਹਿਲਾਂ ਦਿਖਾਉਣਾ। ਤੁਸੀਂ ਆਹ ਦੇਖੋ ਜੀ, ਪਹਿਲਾਂ ਜਿਹੜਾ ਸੀਗਾ
आई जिसने भी खुद को खर्च किया है, आई दुनिया ने उसी को
ਆਹ ਦੇਖੋ ਜੀ, ਇਹ ਗ੍ਰੀਨ ਵਿਦਆਊਟ ਗ੍ਰੀਨ ਸਕਰੀਨ ਤੋਂ ਸੀ। ਹੁਣ ਆਹ ਜਿਹੜਾ ਸੀ ਇਹ ਗ੍ਰੀਨ ਸਕਰੀਨ ਵਾਲਾ। ਹੁਣ ਮੈਂ ਆਹ ਦਿਖਾਉਣਾ ਤੁਹਾਨੂੰ, ਆਹ ਦੇਖੋ।
बड़ा, वो कभी किसी से नहीं डरा। आई जिसने भी खुद को खर्च किया है, आई दुनिया ने उसी को गूगल पर सर्च किया है। आई अगर सूरज के तरह जलना है तो रोज उगना पड़ेगा। आई कोई काम शुरू करने
ਆਹ ਦੇਖੋ ਕਿੰਨੇ ਸੋਹਣੇ ਬਣ ਗਏ। ਹੁਣ ਤੁਹਾਡੇ ਤੇ ਡਿਪੈਂਡ ਕਰਦਾ ਵੀ ਤੁਸੀਂ ਕਿੱਦਾਂ ਦੀ ਚੀਜ਼ ਤੁਸੀਂ ਬਣਾਉਣਾ ਚਾਹੁੰਦੇ ਹੋ।
ਸੋ ਦੋਸਤੋ, ਦੇਖੋ ਕਿੰਨਾ ਸੌਖਾ ਤਰੀਕਾ ਵਾ, ਕਿੰਨੇ ਸੌਖੇ ਤਰੀਕੇ ਨਾਲ ਤੁਸੀਂ ਆਪਣੇ ਮੋਬਾਈਲ ਫੋਨ ਤੋਂ ਉੱਤੋਂ ਹੀ ਤੁਸੀਂ ਇੱਕ ਮੋਟੀਵੇਸ਼ਨਲ ਤੁਸੀਂ ਵੀਡੀਓ ਬਣਾ ਲਈ ਤੁਸੀਂ। ਤੇ ਇਹ ਵੀਡੀਓ ਜਦੋਂ ਤੁਸੀਂ ਇਦਾਂ ਦੀ ਵੀਡੀਓ ਤੁਸੀਂ ਬਣਾ ਕੇ ਆਪਣੇ YouTube channel ਦੇ ਉੱਤੇ ਤੁਸੀਂ ਅਪਲੋਡ ਕਰੋਗੇ ਤਾਂ ਤੁਹਾਡਾ ਚੈਨਲ ਆ ਜਿਹੜਾ ਕਿੰਨੀ ਛੇਤੀ ਗਰੋ ਹੋਊਗਾ ਤੇ ਤੁਹਾਡੇ ਵਿਊ ਵੀ ਆਣੇ, ਸਬਸਕ੍ਰਾਈਬਰ ਵੀ ਆਣਗੇ ਤੇ ਨਾਲ ਸਬਸਕ੍ਰਾਈਬਰ ਦੇ ਨਾਲ ਨਾਲ ਤੁਹਾਡੇ ਖਾਤੇ ਦੇ ਵਿੱਚ ਪੈਸੇ ਵੀ ਆਉਣਗੇ। ਇਦਾਂ ਦਾ ਚੈਨਲ ਤੁਸੀਂ ਵੀ ਬਣਾ ਸਕਦੇ ਹੋ, ਹੋਰਰ ਕਹਾਣੀ ਬਣਾ ਸਕਦੇ ਹੋ ਜਾਂ ਫਿਰ ਤੁਸੀਂ ਮੋਟੀਵੇਸ਼ਨਲ ਤੁਸੀਂ ਕਹਾਣੀਆਂ ਬਣਾ ਕੇ ਤੁਸੀਂ ਇਦਾਂ ਦੀ ਅਪਲੋਡ ਕਰ ਦਿਓ ਤੇ ਤੁਹਾਡਾ ਚੈਨਲ ਦੇਖਿਓ ਕਿੰਨੀ ਛੇਤੀ ਬੂਸਟ ਹੋਏਗਾ, ਵਾਇਰਲ ਹੋਏਗਾ। ਇਸ ਵੀਡੀਓ ਨੂੰ ਬਣਾਉਣ ਦੇ ਲਈ ਨਾ ਬਸ ਜਿਹੜੀ ਐਡੀਟਿੰਗ ਆ, ਤੁਹਾਨੂੰ ਐਡੀਟਿੰਗ ਸਕਿੱਲ ਆ ਜਿਹੜੀ ਉਹ ਵਧੀਆ ਆਉਣੀ ਚਾਹੀਦੀ ਆ। ਜੇ ਤੁਹਾਨੂੰ ਐਡੀਟਿੰਗ ਸਕਿੱਲ ਵਧੀਆ ਆਉਂਦੀ ਆ ਤਾਂ ਤੁਸੀਂ ਇਸ ਵੀਡੀਓ ਨੂੰ ਹੋਰ ਵੀ ਵਧੀਆ ਬਣਾ ਸਕਦੇ ਹੋ। ਜਿੰਨੀ ਵਧੀਆ ਤੁਹਾਡੀ ਐਡੀਟਿੰਗ ਹੋਏਗੀ, ਉਨੀ ਵਧੀਆ ਤੁਹਾਡੀ ਵੀਡੀਓ ਹੋਏਗੀ, ਉਨੀ ਵੀਡੀਓ ਤੁਹਾਡੀ ਜ਼ਿਆਦਾ ਵਾਇਰਲ ਹੋਏਗੀ ਤੇ ਉਨੀ ਜ਼ਿਆਦਾ ਤੁਸੀਂ ਇਨਕਮ YouTube ਤੋਂ ਤੁਸੀਂ ਕਰਨੀ ਸ਼ੁਰੂ ਕਰ ਦੋਗੇ ਜੀ। ਜਿਨ੍ਹਾਂ ਨੇ ਮੇਰੀ ਪਟਿਆਲੇ ਵਰਕਸ਼ਾਪ ਅਟੈਂਡ ਕੀਤੀ ਸੀ, ਉਹਨਾਂ ਨੂੰ ਮੈਂ ਪੂਰੀ ਡਿਟੇਲ ਦੇ ਵਿੱਚ ਦੱਸਿਆ ਸੀਗਾ ਵੀ ਮਤਲਬ ਤੁਸੀਂ ਜਿਹੜੀ ਵੀਡੀਓ ਐਡੀਟਿੰਗ ਆ ਤੁਸੀਂ ਕਿਵੇਂ ਕਰਨੀ ਆ, ਕਿੱਥੋਂ ਵੀਡੀਓ ਡਾਊਨਲੋਡ ਕਰਨੀ ਆ, ਕਿਵੇਂ ਵੀਡੀਓ ਡਾਊਨਲੋਡ ਕਰਨੀ ਆ, ਕਿਵੇਂ ਫੋਟੋ ਡਾਊਨਲੋਡ ਕਰਨੀਆਂ ਨੇ। ਉਹਨਾਂ ਨੂੰ ਮੈਂ ਪ੍ਰੋਪਰਲੀ ਸਹੀ ਤਰੀਕੇ ਨਾਲ ਦੱਸਿਆ ਸੀਗਾ ਵੀ ਤੁਸੀਂ ਐਡੀਟਿੰਗ ਕਿਵੇਂ ਕਰਨੀ ਆ। ਅਗਰ ਉਹ ਮੇਰੀ ਵੀਡੀਓ ਦੇਖ ਰਹੇ ਨੇ ਤਾਂ ਉਹਨਾਂ ਨੂੰ ਪਤਾ ਲੱਗ ਜਾਏਗਾ ਕਿ ਵੀ ਐਡੀਟਿੰਗ ਕਿਵੇਂ ਕਰਨੀ ਆ। ਉਹਨਾਂ ਉਹ ਤਾਂ ਸਿਰਫ ਪੰਜ ਦਸ ਮਿੰਟ ਦੇ ਵਿੱਚ ਉਹ ਵੀਡੀਓ ਨੂੰ ਐਡਿਟ ਕਰ ਲੈਣਗੇ। ਅਗਰ ਤੁਸੀਂ ਮੇਰੀ ਆਉਣ ਵਾਲੀ ਵਰਕਸ਼ਾਪ ਤੁਸੀਂ ਜੁਆਇਨ ਕਰਨਾ ਚਾਹੁੰਦੇ ਹੋ, ਅਗਰ ਤੁਸੀਂ ਵੀ ਕਹਿੰਦੇ ਵੀ ਅਸੀਂ ਵੀ YouTube ਤੋਂ ਸਿੱਖੀਏ ਵੀ ਅਸੀਂ ਪੈਸਾ ਕਿਵੇਂ ਕਮਾ ਸਕਦੇ, YouTube channel ਕਿਵੇਂ ਬਣਾਉਣਾ, ਉਹਦੀ ਸੈਟਿੰਗ ਕਿਵੇਂ ਕਰਨੀ ਆ, ਵੀਡੀਓ ਨੂੰ ਸ਼ੂਟ ਕਿਵੇਂ ਕਰਨਾ, ਵੀਡੀਓ ਨੂੰ ਐਡਿਟ ਕਿਵੇਂ ਕਰਨਾ ਵਾ, ਵੀਡੀਓ ਨੂੰ ਅਪਲੋਡ ਕਿਵੇਂ ਕਰਨਾ ਵਾ, ਅਗਰ ਤੁਸੀਂ ਸਾਡੀ ਆਉਣ ਵਾਲੀ ਵਰਕਸ਼ਾਪ ਤੁਸੀਂ ਜੁਆਇਨ ਕਰਨਾ ਚਾਹੁੰਦੇ ਹੋ ਤਾਂ ਪਲੀਜ਼ ਸਕਰੀਨ ਤੇ ਚੱਲ ਰਹੇ ਨੰਬਰ ਤੇ ਤੁਸੀਂ ਫੋਨ ਕਰਕੇ ਸਾਡੀ ਟੀਮ ਤੋਂ ਤੁਸੀਂ ਆਉਣ ਵਾਲੀ ਵਰਕਸ਼ਾਪ ਬਾਰੇ ਤੁਸੀਂ ਪੁੱਛ ਸਕਦੇ ਹੋ, ਜਿਹੜੀ ਸਾਡੀ ਆਉਣ ਵਾਲੀ ਵਰਕਸ਼ਾਪ ਆ ਉਹ ਕਦੋਂ, ਕਿੱਥੇ ਤੇ ਕਿੰਨੇ ਵਜੇ ਹੋਵੇਗੀ ਜੀ। ਅਗਰ ਤੁਸੀਂ ਉਹ ਵਰਕਸ਼ਾਪ ਜੁਆਇਨ ਕਰਨਾ ਚਾਹੁੰਦੇ ਹੋ ਤਾਂ ਪਲੀਜ਼ ਤੁਸੀਂ ਫੋਨ ਕਰਕੇ ਅੱਜ ਹੀ ਤੁਸੀਂ ਸਾਡੀ ਟੀਮ ਕੋਲੋਂ ਤੁਸੀਂ ਜਾਣਕਾਰੀ ਲੈ ਸਕਦੇ ਹੋ ਜੀ। ਸੋ ਦੋਸਤੋ, ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਹੈਗਾ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰ ਦਿਓ ਜਾਂ ਫਿਰ ਤੁਸੀਂ ਇਸ ਵੀਡੀਓ ਦੇ ਥੱਲੇ ਤੁਸੀਂ ਕਮੈਂਟ ਵੀ ਕਰ ਸਕਦੇ ਹੋ ਜੀ। ਸੋ ਦੋਸਤੋ, ਮਿਲਦਾ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।